ਦੁੱਖ ਤੇ ਸ਼ਰਮ ਆਉਂਦੀ ਹੈ ਇਹ ਸੋਚ ਕੇ ਵੀ ਆਮ ਆਦਮੀ ਪਾਰਟੀ ਜਿਹੜੀ ਆਪਦੇ ਆਪ ਨੂੰ ਕਟੜ ਇਮਾਨਦਾਰ ਪਾਰਟੀ ਕਹਿੰਦੀ ਹੈ ਕਟੜ ਇਮਾਨਦਾਰ ਸਰਕਾਰ ਕਹਿੰਦੀ ਹੈ ਉਹਨਾਂ ਦੀ ਆਪਦੀ ਅਖੌਤੀ ਰਾਜਧਾਨੀ ਵਿੱਚ ਮੁੱਖ ਮੰਤਰੀ ਦੇ ਆਪਦੇ ਜ਼ਿਲ੍ਹੇ 'ਚ ਤੇ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਦੇ ਆਪਦੇ ਹਲਕੇ ਦੇ ਵਿੱਚ ਹਰਿਆਣੇ ਦੀ दारू बिक ਰਹੀ ਹੈ ਸ਼ਰੇਆਮ बिक ਰਹੀ ਹੈ ਤੇ ਹੁਣੀ ਮੈਂ ਉਹਨਾਂ ਨੂੰ ਮਿਲਿਆ ਪਰਵਾਰਾਂ ਨੂੰ ਉਹ ਪੁੱਛਿਆ ਉਹ ਕਹਿੰਦੇ ਜੀ 1 ਸਾਲ ਤੋਂ ਇਹ ਵਿਕ ਰਹੀ ਹੈ ਤੇ ਸਾਨੂੰ ਘਰੇ ਦੇ ਕੇ ਜਾਂਦੇ ਨੇ ਉਹ ਕਿਉਂਕਿ ਸਸਤੀ ਮਿਲਦੀ ਹੈ ਤੇ ਤੁਸੀਂ ਹੈਰਾਨ ਹੈ ਤੁਸੀਂ ਇਹਨਾਂ ਨੂੰ ਕੀ ਸਰਕਾਰ ਨੂੰ ਪਤਾ ਨਹੀਂ ਇਹ ਸਰਕਾਰ ਨੂੰ ਸਭ ਕੁਝ ਪਤਾ ਹੈ ਸਰਕਾਰ ਦੀ ਮਿਲੀਭੁਗਤ ਦੇ ਨਾਲ ਸਰਕਾਰ ਦੀ ਛਾਹ ਦੇ ਉੱਤੇ ਸਾਰਾ ਕੁਝ ਹੋ ਰਿਹਾ ਹੈ ਮੈਂ ਤਾਂ ਕਹਿੰਦਾ اخਲਾਕੀ ਤੌਰ ਤੇ ਸਰਕਾਰ ਨੂੰ ਅਸਤੀਫਾ ਦੇਣਾ ਪੈਂਦਾ ਤੇ ਸਰਕਾਰ ਜਿਹੜੀ ਹੈ ਬੇਸ਼ਰਮ ਹੋ ਕੇ ਜਿਸ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ ਉਹਨਾਂ ਦੇ ਨਾਲ ਇਹਨਾਂ ਦਾ ਸਾਰਾ ਉਹ ਆਪਦਾ ਇੱਕ ਜਿਹੜਾ اخلاق ਸੀ ਉਹ ਖਤਮ ਹੋ ਚੁੱਕਿਆ ਇਹਨਾਂ ਦਾ ਤੇ ਟੋਟਲ ਕਰਪਸ਼ਨ ਦੇ ਵਿੱਚ ਲਿਪਤ ਹੋ ਚੁੱਕੇ ਨੇ ਇਹ ਤੇ ਅੱਜ ਜਿਸ ਤਰ੍ਹਾਂ ਦਾ ਤੁਸੀਂ ਗਰੀਬ ਪਰਿਵਾਰਾਂ ਦਾ ਹਾਲ ਦੇਖ ਰਹੇ ਹੋ ਤਕਰੀਬਨ 15-20 ਬਹੁਤ ਹੀ ਅਤੀ ਗਰੀਬ ਦਲਤ ਪਰਿਵਾਰ ਜਿਹੜੇ ਅੱਜ ਉਹ ਬੇ ਇਹ ਜਿਹੜੇ ਨੇ ਬਿਨਾਂ ਆਸਰੇ ਤੋਂ ਬੇਆਸਰੇ ਹੋ ਗਏ ਉਹਨਾਂ ਦੇ ਕਮਾਉਣ ਵਾਲੀ ਜੀ ਚਲੇ ਗਏ ਉਹਨਾਂ ਦੀ ਪਰਪਾਈ ਕੌਣ ਕਰੂਗਾ ਇਹ ਸਰਕਾਰ ਦੀ ਨਲਕੀ ਕਰਕੇ ਹੋਇਆ ਇੱਕ ਤਾਂ ਮੈਂ ਮੰਗ ਕਰਦਾ ਵੀ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਚਾਹੇ ਜਿਹੜੇ ਸ਼ਰਾਬ ਵੇਚਣ ਵਾਲੇ ਨੇ ਚਾਹੇ ਜਿਹੜੇ ਅਫਸਰ ਨੇ ਜਿਨ੍ਹਾਂ ਦੀ ਅਣਗਹਿਲੀ ਕਰਕੇ ਸਾਰਾ ਕੁਝ ਹੋਇਆ ਉਹਨਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਦੂਜੀ ਗੱਲ ਪਰਿਵਾਰਾਂ ਨੂੰ ਘੱਟੋ ਘੱਟ 1-1 ਕਰੋੜ ਰੁਪਏ ਦਾ ਮੁਆਵਜ਼ਾ ਮਿਲਣਾ ਚਾਹੀਦਾ ਕਿਉਂਕਿ ਇਹ ਲੋਕ ਕੋਈ ਜ਼ਾਇਦਾਦ ਵਾਲੇ ਸਾਰੇ ਗਰੀਬ ਪਰਿਵਾਰ ਨੇ ਦਲਤ ਪਰਿਵਾਰ ਨੇ ਉਹਨਾਂ ਦੇ ਇੱਕ ਇੱਕ ਜੀ ਸੀ ਕਮਾਉਣ ਵਾਲੇ ਸਾਰੇ ਚਲੇ ਗਏ ਉਹਨਾਂ ਦੇ ਪਰਿਵਾਰਾਂ ਕੋਲ ਕੋਈ ਸਾਧਨ ਨਹੀਂ ਇਮੀਡੀਏਟਲੀ ਸਰਕਾਰ ਨੂੰ ਐਲਾਨ ਕਰਨਾ ਚਾਹੀਦਾ ਉਹਨਾਂ ਵਾਸਤੇ ਮੁਆਵਜ਼ਾ ਤੇ ਸਰਕਾਰ ਨੂੰ ਵੈਸੇ ਤਾਂ اخਲਾਕੀ ਤੌਰ ਤੇ ਅਸਤੀਫਾ ਦੇਣਾ ਚਾਹੀਦਾ ਪਰ ਤੁਹਾਨੂੰ ਪਤਾ ਇਹਨਾਂ ਨੇ ਕਿਹੜੀ ਅਸਤੀਫਾ ਦੇਣਾ ਹੈਗਾ ਇਹ ਤਾਂ ਝੂਠ ਰੋੜ ਸਕਦੇ ਨੇ ਗੱਪ ਮਾਰਸਾਂ ਦੇ ਨਾਮਾਂ ਕੋਈ ਹੋਰ ਬਹਾਨਾ ਕੱਢ ਲੈਣਗੇ ਮੈਂ ਤਾਂ ਹੁਣ ਵੀ ਦੱਸਿਆ ਕਹਿੰਦੇ ਕਹਿ ਰਹੇ ਨੇ ਜੀ ਸ਼ਰਾਬ ਇੱਥੋਂ ਦੀ ਸੀ ਲੋਕਲ ਸ਼ਰਾਬ ਸੀ ਹੁਣ ਬਹਾਨੇ ਜਦ ਆਪ ਜਿਹੜੇ ਨੇ ਜਿਹੜੇ ਵਿਚਾਰੇ ਜਿਨ੍ਹਾਂ ਨੇ ਜਿਹੜੇ ਪ੍ਰਭਾਵਿਤ ਲੋਕ ਨੇ ਜਦੋਂ ਉਹ ਕਹਿ ਰਹੇ ਨੇ ਹਰਿਆਣੇ ਦੀ ਸ਼ਰਾਬ ਹੈ ਉਹਨੇ ਉਹਨੂੰ ਪੰਜਾਬ ਦੀ ਬਣਾਉਣ ਚ ਲੱਗੇ ਹੋਏ ਨੇ ਇਹਨਾਂ ਦੀ ਪਹਿਲਾ ਤੇ ਕੋਸ਼ਿਸ਼ ਇਹ ਹੈ ਤੇ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੇ ਵਿੱਚ ਨਿਆਂ ਦਾ ਰਾਜ ਲੈ ਕੇ ਆਵਾਂਗੇ ਇੱਥੇ ਸੱਚ ਦਾ ਬੋਲਬਾਲਾ ਹੋਊਗਾ ਜੇ ਤੁਸੀਂ ਉਹਦਾ ਅੰਦਾਜ਼ਾ ਦੇਖ ਲਓ ਵੀ ਇਸ ਤੋਂ ਮਾੜਾ ਹਾਲ ਪੰਜਾਬ ਦਾ ਕਦੇ ਨਹੀਂ ਹੋਇਆ ਜੋ ਇਹਨਾਂ ਦੇ ਰਾਜ ਚ ਹੋਇਆ ਤੇ ਲੋਕਾਂ ਨੂੰ ਜਿਹੜਾ ਇਹਨਾਂ ਨੂੰ ਜਿਹੜਾ ਹੈ ਮੈਂ ਸਮਝਦਾ ਸਮਾਂ ਆ ਗਿਆ ਉਹਨਾਂ ਵਾਲੇ ਸਮੇਂ ਚ ਆ ਦੋ ਮਹੀਨਿਆਂ ਨੂੰ ਚੋਣਾ ਹੋਣੀ ਹੈ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਸੀ ਸਰਦ ਸਾਹਿਬ ਕੱਲ ਪ੍ਰਸ਼ਾਸਨ ਨੇ ਜਾਂਚ ਕਮੇਟੀ ਵੀ ਬਣਾਈ ਆਂਚ ਕਮੇਟੀ ਦਾ ਟਾਈਮ ਟਪਾਉਣ ਨੂੰ ਹੈ ਜਾਂਚ ਕਮੇਟੀ ਸਿਰਫ ਟਾਈਮ ਟਪਾਉਣ ਨੂੰ ਹੈ ਉਹਨਾਂ ਨੂੰ ਇਹ ਹੈ ਵੀ ਹਫ਼ਤੇ 10 ਦਿਨਾਂ ਚ ਲੋਕ ਭੁੱਲ ਜਾਣਗੇ ਤੇ ਉਹਨੇ ਨੂੰ ਫਿਰ ਜੋ ਮਰਜ਼ੀ ਚਾਹੁੰਦੇ ਨੇ ਕਰ ਲੈਣਗੇ ਹੁਣ ਤਾਂ ਚੋਣ ਜਾਬਤਾ ਲੱਗਿਆ ਹੈ ਬਿਊਰੋਕਰੇਸੀ ਦੇ ਹੱਥ ਸਿਸਟਮ ਹੈ ਪੋਲਿਟੀਕਲ ਪ੍ਰੈਸ਼ਰ ਤੁਸੀਂ ਨਹੀਂ ਦੇਖੋ ਗੱਲ ਚਾਹੇ ਬਿਊਰੋਕਰੇਸੀ ਦੀ ਸਰਕਾਰ ਤਾਂ ਰਹਿਣੀ ਇਹੀ ਹੈ ਇਹਨਾਂ ਦਾ ਸਰਕਾਰ ਦਾ ਜਿੱਤੇ ਸਾਲ ਦਾ ਬਿਊਰੋਕਰੇਸੀ ਤਾਂ ਦਬਾਅ ਥੱਲੇ ਹੁੰਦੀ ਹੈ ਦੋ ਮਹੀਨੇ ਬਾਅਦ ਫੇਰ ਉਹੀ ਨੇ ਲੋਕ ਅਸਰ ਦੋ ਬੰਦਿਆਂ ਦੇ ਪਰਚੇ ਦਿੱਤੇ ਤੁਸੀਂ ਸਮਝਦੇ ਵੀ ਉਹੀ ਮੇਨ ਨੇ ਕਿ ਅੱਗੇ ਵੀ ਚੇਨ ਹੋ ਸਕਦੀ ਹੈ ਕੋ ਚੇਨ ਇੱਕ ਤਾਂ ਜਿਹੜੇ ਲੋਕ ਲਿਆ ਸ਼ਰਾਬ ਵੇਚ ਰਹੇ ਨੇ ਉਹ ਦੋਸ਼ੀ ਹੋਗੇ ਇੱਕ ਜਿਨ੍ਹਾਂ ਦੇ ਨਕਤਲੇ ਹੋ ਰਿਹਾ ਇਹ ਕੀ ਉਹ ਦੋਸ਼ੀ ਨਹੀਂ ਹੈਗੇ ਸਰਕਾਰ ਦਾ ਕੋਈ ਰੋਲ ਨਹੀਂ ਜੇ ਰੋਕਣਾ ਜਿਹੜੀ ਹੈ ਦੋ ਨੰਬਰ ਦੀ ਸ਼ਰਾਬ ਇਹ ਸਰਕਾਰ ਦਾ ਕੰਮ ਹੈ ਤੇ ਦੋ ਨੰਬਰ ਦੀ ਤੇ ਨਕਲੀ ਸ਼ਰਾਬ बिक ਰਹੀ ਹੈ ਦੋ ਨੰਬਰ ਦੀ ਨਾਲ ਨਾਲ ਨਕਲੀ ਵੀ ਦੋਨੇ ਚੀਜ਼ਾਂ ਨੇ ਤੋ ਇਹ ਬਹੁਤ ਗੰਭੀਰ ਜਿਹੜਾ ਹੈ ਇਲਜ਼ਾਮ ਹੈ ਤੇ ਹੋ ਰਿਹਾ ਹੈ ਮੁੱਖ ਮੰਤਰੀ ਦੇ ਆਪਣੇ ਜ਼ਿਲ੍ਹੇ ਚ ਤੇ ਫਾਈਨੈਂਸ ਐਕਸਾਈਜ਼ ਐਂਡ ਟੈਕਸੇਸ਼ਨ ਮਨਿਸਟਰ ਦੇ ਆਪਣੇ ਹਲਕੇ ਚ ਹੁਣ ਇਤੋਂ ਵੱਧ ਕੀ ਤਰਾਸਦੀ ਹੋ ਸਕਦੀ ਹੈ ਅਜੇ ਤਾਂ ਕੋਈ ਬਿਆਨ ਵੀ ਨਹੀਂ ਆਇਆ ਸਰ ਕਿਸੇ ਚੀਜ਼ ਦਾ ਉਹਨਾਂ ਨੇ ਦੇਣਾ ਵੀ ਨਹੀਂ ਕਿਉਂਕਿ ਤੁਸੀਂ ਕਿਸ ਤਰ੍ਹਾਂ ਦੀ ਜਾਂਚ ਦੀ ਬਿਲਕੁਲ ਦੇਖੋ ਅਸੀਂ ਤਾਂ ਕਹਿੰਦੇ ਆ ਵੀ ਘੱਟੋ ਘੱਟ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਕਿਉਂਕਿ ਸਰਕਾਰ ਦੀ ਜੋ ਤੰਤਰ ਹੈ ਸਰਕਾਰੀ ਤੰਤਰ ਪੁਲਿਸ ਤੰਤਰ ਉਹਦੇ ਉੱਤੇ ਸਾਨੂੰ ਕੋਈ ਵਿਸ਼ਵਾਸ ਨਹੀਂ ਹੈ जुडिशियल इन्व्यूअरी होनी चाहिए नहीं सच साच्च दा साच्च, पानी दा पानी जेना है दुर्दा दुर्द होना चाहिए। देश दुनिया की हर खबर सबसे पहले देखने के लिए फॉलो करें दैनिक सवेरा टीवी, यूट्यूब, फेसबुक, इंस्टाग्राम, एक्स और व्हाट्सएप चैनल पर।